ਇਸ ਵੇਲੇ ਦੀ ਵੱਡੀ ਖਬਰ ਪੰਜਾਬ ਦੀ ਸਿਆਸਤ ਦੇ ਨਾਲ ਜੁੜੀ ਹੋਈ ਹੈ। ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਚੁੱਕਿਆ। ਸਾਰੀਆਂ ਸਿਆਸੀ ਪਾਰਟੀਆਂ ਆਪਣਾ ਅੱਡੀ ਚੋਟੀ ਦਾ ਜ਼ੋਰ ਲਗਾ ਰਹੀਆਂ ਨੇ। ਨਾਮਜ਼ਦਗੀਆਂ ਦਾ ਸਿਲਸਿਲਾ ਜਿਹੜਾ ਉਹ ਵੀ ਸ਼ੁਰੂ ਹੋ ਗਿਆ। ਆਪੋ ਆਪਣੇ ਜਿਹੜਾ ਨਾਮਾਂਕਨ ਹੈ, ਆਪਣੀ ਜਿਹੜੀ ਦਾਅਵੇਦਾਰੀ ਆ ਉਹ ਰੱਖੀ ਜਾ ਰਹੀ ਹੈ, ਜਿਸ ਦੇ ਵਿੱਚ ਇੱਕ ਵਿਵਾਦ ਹੈ ਜੋ ਕੱਲ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਸੀ, ਉਸ ਦੇ ਵਿੱਚ ਇੱਕ ਵੱਡੀ ਅਪਡੇਟ ਤੁਹਾਡੇ ਨਾਲ ਹੁਣ ਸਾਂਝੀ ਕਰਨ ਜਾ ਰਹੇ ਹਾਂ। Parampal Kaur ਸਿੱਧੂ ਜੋ ਕਿ ਆਈਏਐਸ ਆਫੀਸਰ ਨੇ, ਉਹਨਾਂ ਵੱਲੋਂ ਇੱਕ ਅਰਲੀ ਰਿਟਾਇਰਮੈਂਟ ਲਈ ਜਿਹੜਾ ਅਰਜ਼ੀ ਦਿੱਤੀ ਗਈ ਸੀ, ਜਿਹਨੂੰ ਕੇਂਦਰ ਸਰਕਾਰ ਨੇ ਮਨਜ਼ੂਰ ਵੀ ਕਰ ਲਿਆ ਸੀ, ਪਰ ਪੰਜਾਬ ਸਰਕਾਰ ਨਾਲ ਕਿਤੇ ਨਾ ਕਿਤੇ ਇਹ ਵਿਵਾਦਾਂ ਦੇ ਵਿੱਚ ਜਿਹੜੀ ਹੈ ਫਸੀ ਹੋਈ ਲੱਗਦੀ ਹੈ ਜਿਹੜੀ ਇਹ ਲੋਕ ਸਭਾ ਚੋਣਾਂ ਨੂੰ ਲੈ ਕੇ Parampal Kaur ਸਿੱਧੂ ਦੀ ਆਈਏਐਸ ਆਫੀਸਰ ਦੀ ਨੌਕਰੀ ਹੈ। ਕਿਉਂਕਿ ਅੱਜ ਜਿਹੜਾ ਜਵਾਬ ਹੈ, Parampal Kaur ਸਿੱਧੂ ਨੇ ਪੰਜਾਬ ਸਰਕਾਰ ਨੂੰ ਇੱਕ ਕਰਾਰਾ ਜਵਾਬ ਦਿੱਤਾ। ਉਹਨਾਂ ਨੇ ਇਹ ਗੱਲ ਆਖੀ ਹੈ ਵੀ ਤੁਸੀਂ ਮੇਰਾ ਅਸਤੀਫਾ ਮਨਜ਼ੂਰ ਕਰਨਾ ਨਹੀਂ ਕਰਨਾ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਤੁਸੀਂ ਜੋ ਐਕਸ਼ਨ ਲੈਣਾ ਲੈ ਸਕਦੇ ਹੋ, ਕੇਂਦਰ ਸਰਕਾਰ ਨੇ ਮੈਨੂੰ ਨੌਕਰੀ ਤੋਂ ਫਾਰਗ ਕਰ ਦਿੱਤਾ। ਸੋ ਇਹ ਵਿਵਾਦ ਨਵਾਂ ਜਿਹੜਾ ਵਿਵਾਦ ਹੈ ਪੰਜਾਬ ਦੇ ਗਲਿਆਰਿਆਂ ਵਿੱਚ, ਸਿਆਸੀ ਜਿਹੜੇ ਕਹਿ ਲਓ ਇੱਕ ਸਿਆਸਤ ਦੇ ਵਿੱਚ ਨਵਾਂ ਚਰਚਾ ਦਾ ਵਿਸ਼ਾ ਬਣਿਆ ਹੋਇਆ, ਕਿਉਂਕਿ ਭਾਜਪਾ ਵੱਲੋਂ Parampal Kaur ਸਿੱਧੂ ਨੂੰ ਬਠਿੰਡਾ ਸੀਟ ਤੋਂ, ਜੋ ਕਿ ਪੰਜਾਬ ਦੀ ਹੌਟ ਸੀਟ ਹੈ, ਉੱਥੋਂ ਉਮੀਦਵਾਰ ਐਲਾਨਿਆ ਹੋਇਆ ਤੇ ਉਹਨਾਂ ਨੇ ਸਾਫ਼ ਸ਼ਬਦਾਂ 'ਚ ਇਹ ਗੱਲ ਆਖੀ ਹੈ ਵੀ ਮੈਂ ਆਪਣਾ ਜਿਹੜਾ ਨਾਮ ਹੈ ਉਹ ਨਾਮਜ਼ਦਗੀ ਭਰਨ ਲੱਗੀ ਹਾਂ ਤੇ ਚੋਣ ਮੈਦਾਨ ਦੇ ਵਿੱਚ ਨਿਤਰੂੰਗੀ। ਮੈਂ ਹੁਣ ਜਿਹੜੀ ਇਹ ਨੌਕਰੀ ਹੈ, ਜੇ ਦੇਖਿਆ ਜਾਵੇ ਡਾਇਰੈਕਟਲੀ ਇਨਡਾਇਰੈਕਟਲੀ ਉਹਨਾਂ ਨੇ ਇਹ ਗੱਲ ਆਖੀ ਹੈ ਵੀ ਮੈਂ ਹੁਣ ਦੁਬਾਰਾ ਜੁਆਇਨਿੰਗ ਨਹੀਂ ਕਰੂੰਗੀ। ਇਹਦੇ ਵਿੱਚ ਵੱਡਾ ਸਵਾਲ ਇਹ ਵੀ ਖੜਾ ਹੁੰਦਾ ਕਿਉਂਕਿ ਆਈਏਐਸ ਆਫੀਸਰ ਦੀ ਇੱਕ ਵੱਡੀ ਪੋਸਟ ਹੁੰਦੀ ਹੈ, ਇਹਦੇ ਵਿੱਚ ਜਿਹੜੀ ਵੀਆਰਐਸ ਦੇ ਤਹਿਤ ਜੇ ਤੁਸੀਂ ਅਰਜ਼ੀ ਦੇ ਕੇ ਅਰਲੀ ਰਿਟਾਇਰਮੈਂਟ ਸਵੈ ਇੱਛਾ ਦੇ ਨਾਲ ਲੈਂਦੇ ਹੋ ਤਾਂ ਤੁਹਾਨੂੰ ਜਿਹੜੀਆਂ ਸੁਵਿਧਾਵਾਂ ਨੇ ਜੋ ਕਿ ਤੁਹਾਡੀ ਪੂਰੀ ਨੌਕਰੀ ਖਤਮ ਹੋਣ ਤੋਂ ਬਾਅਦ ਜਿਹੜੀਆਂ ਤੁਹਾਨੂੰ ਮਿਲਦੀਆਂ ਨੇ, ਉਹ ਸੁਵਿਧਾਵਾਂ ਤੁਹਾਨੂੰ ਤੁਹਾਡੀ ਅਰਲੀ ਰਿਟਾਇਰਮੈਂਟ ਵਿੱਚ ਵੀ ਮਿਲਦੀਆਂ ਨੇ। ਪਰ ਇਹੋ ਜਿਹੇ ਵਿਵਾਦ ਦੇ ਵਿੱਚ ਜਿੱਥੇ ਪੰਜਾਬ ਸਰਕਾਰ ਵੱਲੋਂ ਦੁਬਾਰਾ ਡਿਊਟੀ ਜੁਆਇਨ ਕਰਨ ਲਈ ਕਿਹਾ ਜਾ ਰਿਹਾ Parampal Kaur ਸਿੱਧੂ ਨੂੰ, ਤੇ ਉਧਰੋਂ ਉਹ ਚੋਣ ਮੈਦਾਨ ਦੇ ਵਿੱਚ ਨਿੱਤਰ ਰਹੇ ਨੇ ਤੇ ਹਵਾਲਾ ਵੀ ਉਹਨਾਂ ਨੇ ਇਹ ਦਿੱਤਾ ਹੋਇਆ ਵੀ ਮੇਰੇ ਮਾਤਾ ਜੀ ਜਿਹੜੇ ਕਿ ਇਕਿਆਸੀ ਸਾਲ ਦੇ ਨੇ, ਜਿਨ੍ਹਾਂ ਦੀ ਸਿਹਤ ਠੀਕ ਨਹੀਂ ਰਹਿੰਦੀ ਹੈ, ਮੈਂ ਉਹਨਾਂ ਦੀ ਸੇਵਾ ਕਰਨੀ ਹੈ। ਪਰ ਹਾਲਾਂਕਿ ਉਹ ਚੋਣ ਮੈਦਾਨ ਦੇ ਵਿੱਚ ਨਿੱਤਰੇ ਹੋਏ ਨੇ ਤੇ ਪ੍ਰਚਾਰ ਕਰ ਰਹੇ ਨੇ, ਬਠਿੰਡਾ ਵਿੱਚ ਲੋਕਾਂ ਨੂੰ ਵਾਰ-ਵਾਰ ਮਿਲ ਰਹੇ ਨੇ। ਸੋ ਉਹ ਸੁਵਿਧਾਵਾਂ ਜਿਹੜੀਆਂ ਉਹਨਾਂ ਨੂੰ ਇਸ ਕਹਿ ਲਓ ਵੀ ਉਹਦੇ ਵਿੱਚ ਮਿਲਣਗੀਆਂ ਕਿ ਨਹੀਂ ਮਿਲਣਗੀਆਂ, ਇਹ ਵੀ ਇੱਕ ਵੱਡਾ ਸਵਾਲ ਆ ਜਿਹੜਾ ਉਹ ਵੀ ਖੜਾ ਹੁੰਦਾ। ਸੋ ਮੈਂ ਦਰਸ਼ਕਾਂ ਨੂੰ ਅਪੀਲ ਕਰੂੰਗਾ ਉਹ ਵੀ ਆਪਣੀ ਰਾਏ ਆ ਜਿਹੜੀ ਉਹ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ, ਕਿਉਂਕਿ ਭਾਜਪਾ ਦਾ ਲਗਾਤਾਰ ਆ ਜਿਹੜਾ ਉਹ ਪੰਜਾਬ ਦੇ ਵਿੱਚ ਵਿਰੋਧ ਹੋ ਰਿਹਾ। ਤੇ ਸਾਡੇ ਨਾਲ ਆਪ ਦੇ ਸਪੋਕਸਪਰਸਨ ਨੀਲ ਗਰਗ ਜੀ ਸਾਡੇ ਨਾਲ ਜੁੜ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ ਸਵਾਗਤ ਹੈ ਜੀ, ਆਵਾਜ਼ ਆ ਰਹੀ ਹੈ ਮੇਰੀ ਤੁਹਾਨੂੰ?
ਹਾਂਜੀ, ਬਿਲਕੁਲ ਆ ਰਹੀ ਹੈ ਚਰਨ ਕਮਲ ਜੀ।
ਸਰ, ਇੱਕ ਨਵਾਂ ਵਿਵਾਦ ਛਿੜਿਆ ਹੋਇਆ। Parampal Kaur ਸਿੱਧੂ, ਸਿਕੰਦਰ ਸਿੰਘ ਮਲੂਕਾ ਦੀ ਨੂੰਹ, ਭਾਜਪਾ ਜੁਆਇਨਿੰਗ ਕਰ ਲਈ ਸੀ, ਮੁੜ ਕੇ ਉਹਨਾਂ ਦੀ ਜਿਹੜੀ ਇੱਕ ਨੌਕਰੀ ਨੂੰ ਲੈ ਕੇ ਆਈਏਐਸ ਆਫੀਸਰ ਦੀ ਉਹਨਾਂ ਨੇ ਇੱਕ ਅਸਤੀਫਾ ਦਿੱਤਾ ਸੀ ਤੇ ਪੰਜਾਬ ਸਰਕਾਰ ਨੇ ਉਹਨਾਂ ਨੂੰ ਨਾਮਨਜ਼ੂਰ ਕਰ ਦਿੱਤਾ, ਤੇ ਉਸ ਤੋਂ ਬਾਅਦ ਅੱਜ ਉਹਨਾਂ ਨੇ ਪਲਟ ਜਵਾਬ ਇਹ ਦਿੱਤਾ ਵੀ ਪੰਜਾਬ ਸਰਕਾਰ ਨੇ ਜੋ ਐਕਸ਼ਨ ਲੈਣਾ ਉਹ ਲੈ ਲਵੇ, ਮੈਂ ਆਪਣੇ ਉਹਦੇ ਤੇ ਕਾਇਮ ਹਾਂ, ਮੈਂ ਚੋਣ ਮੈਦਾਨ 'ਚ ਨਿਤਰੂੰਗੀ।
ਅਹ ਦੇਖੋ ਚਰਨ ਕਮਲ ਜੀ, ਹਰ ਇੱਕ ਬੰਦੇ ਦੀ ਇੱਛਾ ਹੁੰਦੀ ਹੈ, ਆਪਦੀ ਇੱਛਾ ਦੇ ਮੁਤਾਬਕ ਉਹ ਕਰ ਸਕਦਾ ਹੈਗਾ ਕਿ ਮੈਂ ਚੋਣ ਮੈਦਾਨ 'ਚ ਉਤਰਨਾ, ਕਿਸੇ ਨੂੰ ਕੋਈ ਰੋਕ ਨਹੀਂ ਸਕਦਾ।
ਜੀ।
ਪਰ ਜਦੋਂ ਆਪਾਂ ਗਵਰਨਮੈਂਟ ਜੌਬ ਦੇ ਵਿੱਚ ਹੁੰਦੇ ਆ, ਗਵਰਨਮੈਂਟ ਜੌਬ ਦੇ ਵੀ ਕੁਝ ਰੂਲਸ ਐਂਡ ਰੈਗੂਲੇਸ਼ਨਸ ਹੁੰਦੇ ਆ, ਉਹਨਾਂ ਨਿਯਮ ਫੋਲੋ ਕਰਨਾ ਜਿਹੜਾ ਹਰ ਇੱਕ ਲਈ ਕੰਪਲਸਰੀ ਤੇ ਜ਼ਰੂਰੀ ਹੁੰਦਾ ਆ।
ਜੀ। ਜੀ।
ਔਰ ਨੈਚੁਰਲੀ ਹੈ ਵੀ ਉਹਨਾਂ ਨੇ ਜਿਹੜਾ ਹੈਗਾ ਤਿੰਨ ਮਹੀਨੇ ਦਾ ਨੋਟਿਸ ਜੋ ਸਰਵ ਕਰਨਾ ਸੀ, ਉਹ ਸਰਵ ਨਹੀਂ ਕੀਤਾ, ਔਰ ਉਸ ਦੇ ਜਿਹੜੇ ਕਲੌਜ਼ ਨੇ ਉਹਨਾਂ ਦਾ ਹਵਾਲਾ ਦੇ ਕੇ ਉਸ ਨੂੰ ਵੇਵ ਆਫ ਦੀ ਗੱਲ ਕੀਤੀ ਹੈਗੀ ਹੈ।
ਜੀ। ਜੀ।
ਤੇ ਲੇਕਿਨ ਕਿਉਂਕਿ ਉਹ ਪੰਜਾਬ ਸਰਕਾਰ ਦੇ ਅੰਡਰ ਜਿਹੜਾ EMPLOYEE ਹੈਗੇ ਸੀ, ਤੇ ਉਹ ਇਹ ਵੀ ਕਹਿ ਰਹੇ ਨੇ ਕਿ ਮੈਨੂੰ ਤੇ ਜਿਹੜੀ ਹੈ ਮਨਜ਼ੂਰੀ ਮੇਰੀ ਵੀ ਆਰ ਐਸ ਨੂੰ ਜਿਹੜੀ ਹੈ ਉਹ ਕੇਂਦਰ ਸਰਕਾਰ ਨੇ ਦਿੱਤੀ ਹੈ।
ਜੀ ਜੀ ਜੀ।
ਸੋ ਇੱਥੇ ਦੋ ਗੱਲਾਂ ਤੇ ਬੜੀਆਂ ਸਪਸ਼ਟ ਹੈਗੀਆਂ।
ਜੀ।
ਇੱਕ ਗੱਲ ਤੇ ਇਹ ਬੜੀ ਕਿ ਜਿਵੇਂ ਅਸੀਂ ਲਗਾਤਾਰ ਕਹਿੰਦੇ ਰਹੇ ਹਾਂ ਕਿ ਪੰਜਾਬ ਸਰਕਾਰ ਦੇ ਕੰਮਾਂ ਦੇ ਵਿੱਚ ਕੇਂਦਰ ਸਰਕਾਰ ਦਖਲ ਦਿੰਦੀ ਹੈ, ਠੀਕ ਹੈ ਨਾ?
ਜੀ।
ਇਹ ਹੁਣ ਬਿਲਕੁਲ ਸਪਸ਼ਟ ਹੋ ਗਿਆ। ਜੇਕਰ ਬੀਬਾ ਪਰਮ ਜੀ Parampal Kaur ਇਹ ਕਹਿ ਰਹੇ ਨੇ ਕਿ ਮੇਰਾ ਜਿਹੜਾ ਅਸਤੀਫਾ ਹੈਗਾ ਉਹ ਕੇਂਦਰ ਨੇ ਮਨਜ਼ੂਰ ਕੀਤਾ।
ਪਰਮਪਾਲ ਜੀ।
ਦੂਜਾ ਇੱਕ ਹੰਕਾਰ ਬੋਲਦਾ, ਠੀਕ ਹੈ ਨਾ? ਤੁਹਾਨੂੰ ਕੋਈ ਨਹੀਂ ਰੋਕਦਾ, ਤੁਸੀਂ ਇਲੈਕਸ਼ਨ ਲੜੋ। ਬੀਬਾ ਜੀ, ਪੰਜਾਬ ਸਰਕਾਰ ਨੇ ਤੁਹਾਡੇ ਤੋਂ ਇਸ ਚੀਜ਼ ਤੋਂ ਕੀ ਲੈਣਾ ਆ?
ਜੀ।
ਅਦਰਵਾਈਜ਼ ਜਿਹੜੀ ਪੰਜਾਬ ਦੇ ਵਿੱਚ BJP ਹੈ, ਨਾ ਤਿੰਨ ਚ ਹੈਗੀ ਹੈ, ਨਾ ਤੇਰਾਂ ਚ ਹੈਗੀ ਹੈ, ਨਾ ਬਠਿੰਡੇ ਜੇ ਤੁਸੀਂ ਆਉਂਦੇ ਹੋ।
ਜੀ।
ਸੋ ਸਾਨੂੰ ਉਸ ਤੋਂ ਕੋਈ ਤੁਹਾਡੇ ਇਲੈਕਸ਼ਨ ਲੜਨ ਤੋਂ ਕੋਈ ਪ੍ਰੋਬਲਮ ਨਹੀਂ ਹੈਗੀ ਹੈ।
ਜੀ।
ਤੁਸੀਂ ਜੀ ਸਦਕੇ ਲੜੋ, ਤੁਹਾਡਾ ਡੈਮੋਕ੍ਰੈਟਿਕ ਹੱਕ ਹੈ, ਪਰ ਐਟ the same time ਜਿਸ ਅਹੁਦੇ ਤੇ ਤੁਸੀਂ ਕੰਮ ਕਰ ਰਹੇ ਸੀ ਉਹਦੇ ਰੂਲ ਐਂਡ ਰੈਗੂਲੇਸ਼ਨ ਫੋਲੋ ਕਰਨਾ ਵੀ ਜ਼ਰੂਰੀ ਹੈ।
ਜੀ। ਸਰ, ਇਹ ਸਵੈ ਮੁਕਤੀ ਮਤਲਬ ਆਪਣੀ ਇੱਛਾ ਦੇ ਨਾਲ ਇਹ ਅਰਲੀ ਰਿਟਾਇਰਮੈਂਟ ਲੈ ਰਹੇ ਨੇ, ਅਸਤੀਫਾ ਦੇ ਰਹੇ ਨੇ, ਤਾਂ ਉਹਦੇ ਵਿੱਚ ਜਿਹੜੀਆਂ ਸੁੱਖ ਸੁਵਿਧਾਵਾਂ ਜਿਹੜੀਆਂ ਮਿਲਦੀਆਂ ਨੇ ਇੱਕ ਆਈਏਐਸ ਆਫੀਸਰ ਨੂੰ ਆਫਟਰ ਰਿਟਾਇਰਮੈਂਟ, ਤਾਂ ਉਹਦੇ 'ਚੋਂ ਦਿੱਕਤਾਂ ਆਉਣਗੀਆਂ, ਉਹ ਸੁਵਿਧਾਵਾਂ ਇਹਨਾਂ ਨੂੰ ਮਿਲ ਪਾਉਣਗੀਆਂ ਜਾਂ ਉਹਦੇ ਵਿੱਚ ਵੀ ਕੋਈ ਨਾ ਕੋਈ ਦਿੱਕਤ ਪਰੇਸ਼ਾਨੀ ਖੜੀ ਹੋਊਗੀ?
ਦੇਖੋ, ਜਿਹੜੀ ਹੈ ਨਾ ਹਮੇਸ਼ਾ ਹਰ ਇੱਕ ਚੀਜ਼ ਦੀ ਰੂਲਸ ਐਂਡ ਰੈਗੂਲੇਸ਼ਨ ਬੜੇ ਸਪੈਸੀਫਿਕ ਹੁੰਦੇ ਆ, ਉਹਦੇ ਮੁਤਾਬਿਕ ਹੀ ਚੱਲਿਆ ਜਾਂਦਾ ਹੈਗਾ।
ਜੀ।
ਜੇਕਰ ਇਹਨਾਂ ਨੇ ਕਿਸੇ ਵੀ ਚੀਜ਼ ਨੂੰ ਵਾਇਲੇਟ ਕੀਤਾ ਹੋਏਗਾ, ਰੂਲਸ ਐਂਡ ਰੈਗੂਲੇਸ਼ਨ ਦੀਆਂ ਧੱਜੀਆਂ ਉਡਾਈਆਂ ਹੋਣਗੀਆਂ, ਤਾਂ ਉਹਦੇ ਅਕੋਰਡਿੰਗਲੀ ਨੈਚੁਰਲੀ ਹੈ ਜੋ ਲੀਗਲ ਐਕਸ਼ਨ ਬਣਦਾ ਹੋਏਗਾ ਉਹ ਬਿਲਕੁਲ ਲਿਆ ਜਾਏਗਾ। ਤੇ ਜੇਕਰ ਨਹੀਂ ਬਣਦਾ ਹੋਏਗਾ ਤੇ ਸਾਨੂੰ ਇਹਨਾਂ ਨਾਲ ਕੋਈ ਪ੍ਰੋਬਲਮ ਥੋੜਾ ਹੈ ਪੰਜਾਬ ਸਰਕਾਰ ਨੂੰ।
ਜੀ। ਕੋਈ ਸਿਆਸਤ ਤਾਂ ਨਹੀਂ ਖੇਡੀ ਜਾ ਰਹੀ ਇਹਦੇ ਪਿੱਛੇ ਵੀ? ਕਿਉਂਕਿ ਪੂਰੇ ਦੇਸ਼ ਦੇ ਵਿੱਚ ਚੋਣਾਂ ਦਾ ਆਗਾਜ਼ ਹੋਇਆ ਹੋਇਆ ਤੇ ਵੱਡੀ ਅਹਿਮ ਚੋਣ ਆ ਜਿਹੜੀ ਦੇਸ਼ ਦੀ ਉਹ ਇਸ ਸਮੇਂ ਚੱਲ ਰਹੀ ਹੈ, ਪੰਜਾਬ ਦੇ ਵਿੱਚ ਆਖਰੀ ਗੇੜ ਦੇ ਵਿੱਚ ਵੋਟਾਂ ਪੈਣੀਆਂ ਨੇ, ਤਾਂ ਇਹਦੇ ਪਿੱਛੇ ਕੋਈ ਆਪਸੀ ਰਾਜਨੀਤੀ ਜਿਹੜੀ ਬਿਹਾਈਂਡ ਦਾ ਕਰਟਨ ਇੱਕ ਪੋਲਿਟਿਕਸ ਖੇਡੀ ਜਾਂਦੀ ਹੈ, ਉਹ ਤਾਂ ਨਹੀਂ ਹੈਗੀ?
ਹਾਂਜੀ ਜੀ ਜੀ ਨਹੀਂ ਜੀ, ਦੇਖੋ ਜੀ, ਅਸੀਂ ਤੇ ਰਾਜਨੀਤੀ ਲੋਕਾਂ ਦੀ ਰਾਜਨੀਤੀ ਕਰਦੀ ਆਮ ਆਦਮੀ ਪਾਰਟੀ, ਤਾਂ ਅਸੀਂ ਤਾਂ ਕਿਸੇ ਤਰ੍ਹਾਂ ਦੀ ਰਾਜਨੀਤੀ ਨਹੀਂ ਕਰਦੇ, ਰਾਜਨੀਤਿਕ ਟ੍ਰਿਕਸ ਨਹੀਂ ਯੂਜ਼ ਕਰਦੇ।
ਜੀ।
ਜਦੋਂ ਲੋਕਾਂ ਦੀ ਰਾਜਨੀਤੀ ਦੇ ਜਿਹੜੇ ਕੰਮ ਧੰਦੇ ਆ ਉਹੀ ਕੇਂਦਰ ਬਿੰਦੂ ਉਹ
ਜੀ।
ਦੀ ਗੱਲ ਕਰ ਲਓ, ਫ੍ਰੀ ਬਿਜਲੀ ਦੀ ਗੱਲ ਕਰ ਲਓ, ਨੌਕਰੀਆਂ ਦੀ ਗੱਲ ਕਰ ਲਓ, ਪ੍ਰਾਈਵੇਟ ਥਰਮਲ ਪਲਾਂਟ ਖਰੀਦ ਕੇ ਸਰਕਾਰੀ ਪਲਾਂਟ ਨੂੰ ਹੱਥਾਂ 'ਚ ਲੈਣ ਦੀ ਗੱਲ ਕਰ ਲਓ, ਈਵਨ ਸੜਕ ਸੁਰੱਖਿਆ ਫੋਰਸ ਹੈਗੀ। ਸੋ ਸਾਡੇ ਕੋਲ ਕੰਮ ਗਿਣਾਉਣ ਨੂੰ ਬਹੁਤ ਹੋਏਗੇ, ਅਸੀਂ ਇਹੋ ਜਿਹੀਆਂ ਰਾਜਨੀਤੀਆਂ 'ਚ ਨਹੀਂ ਪੈਂਦੇ ਹੈਗੇ।
ਜੀ।
ਤੇ ਲੇਕਿਨ ਇੱਕ ਗੱਲ ਪੱਕੀ ਹੈਗੀ ਹੈ ਵੀ ਇਹ ਜਿਸ ਤਰੀਕੇ ਦਾ ਮਤਲਬ ਇਹਨਾਂ ਦੀ ਭਾਸ਼ਾ ਹੈਗੀ ਹੈ, ਉਹ ਇੱਕ ਹੰਕਾਰੀ ਭਾਸ਼ਾ ਹੈਗੀ ਹੈ, ਔਰ ਇਹਨਾਂ ਦੀ ਭਾਸ਼ਾ ਕਿ ਕੇਂਦਰ ਸਰਕਾਰ ਮੇਰੇ ਨਾਲ ਆ, BJP ਦੀ ਸਰਕਾਰ ਮੇਰੇ ਨਾਲ ਹੈ, ਤੁਸੀਂ ਜੋ ਕਰਨਾ ਉਹ ਕਰ ਲਓ। ਕਰਨਾ ਅਸੀਂ ਥੋੜਾ ਨਾ, ਉਹ ਤਾਂ ਕਾਨੂੰਨ ਨੇ ਕਰਨਾ ਜੋ ਵੀ ਕਰਨਾ ਜੀ।
ਹਾਂ, ਵੀ ਜੋ ਕਲੌਜ਼ਸ ਨੇ ਜਾਂ ਜੋ ਇੱਕ ਪ੍ਰਕਿਰਿਆ ਪੂਰੇ ਸਿਸਟਮ ਦੀ, ਉਹਦੇ ਅਕੋਰਡਿੰਗਲੀ ਹੀ ਐਕਸ਼ਨ ਲਿਆ ਜਾਊਗਾ।
ਹਾਂ
ਤੇ ਉਹ ਸਾਫ਼ ਇਹ ਗੱਲ ਕਹਿ ਰਹੇ ਨੇ ਵੀ ਮੈਂ ਤਾਂ ਚੋਣ ਲੜੂੰਗੀ, ਮੈਂ ਆਪਣੀ ਨਾਮਜ਼ਦਗੀ ਜਿਹੜੀ ਆ ਉਹ ਐਂਟਰ ਕਰੂੰਗੀ, ਭਰੂੰਗੀ।
ਜੀ,
ਤਾਂ ਇਹ ਥੋੜ੍ਹਾ ਜਿਹਾ ਦਰਸ਼ਕਾਂ ਨੂੰ ਇਹ ਵੀ ਕਲੀਅਰ ਕਰ ਦਿਓ ਵੀ ਪੰਜਾਬ ਸਰਕਾਰ ਨੇ ਅਸਤੀਫਾ ਉਹਨਾਂ ਦਾ ਮਨਜ਼ੂਰ ਨਹੀਂ ਕੀਤਾ ਤਾਂ ਚੋਣ ਲੜ ਸਕਦੇ ਨੇ ਉਹ?
ਵੈਸੇ ਤਾਂ ਜਦੋਂ ਅਸਤੀਫਾ ਮਨਜ਼ੂਰ ਹੀ ਨਹੀਂ ਹੋਇਆ ਤਾਂ ਚੋਣ ਕਿਵੇਂ ਲੜਨਗੇ? ਇਹ ਹੁਣ ਜਿਹੜਾ ਚੋਣ ਅਧਿਕਾਰੀ ਹੈਗੇ ਆ, ਜਿਹੜੇ ਰਿਟਰਨਿੰਗ ਆਫੀਸਰ ਹੈਗੇ, ਉਹਨਾਂ ਦੇ ਪੇਪਰਾਂ ਦੇ ਉੱਤੇ ਕੀ ਐਕਸ਼ਨ ਲੈਣਾ ਨਹੀਂ ਲੈਣਾ ਉਹ ਦੇਖਣਗੇ ਜੀ।
ਜੀ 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 ਜੀ। ਸੋ ਇਹ ਵੀ ਇੱਕ ਮਤਲਬ ਹਾਲੇ ਤਾਂ ਭੱਬਲ ਭੂਸਾ ਹੀ ਹੈ ਵੀ ਹਲੇ ਕਲੀ ਕਲੈਰਿਟੀ ਨਹੀਂ ਹੈਗੀ ਵੀ ਮਤਲਬ ਇਹਦੇ ਤੇ ਅੱਗੇ ਕੀ ਐਕਸ਼ਨ ਲਿਆ ਜਾ ਸਕਦਾ ਵੀ ਹਲੇ ਉਹ ਚੋਣ ਲੜ ਸਕਦੇ, ਕਿਉਂਕਿ ਆਪ ਤਾਂ ਉਹ ਡੰਕੇ ਦੀ, ਕਿਉਂਕਿ ਸਰ ਉਹ ਡੰਕੇ ਦੀ ਚੋਟ ਤੇ ਕਹਿ ਰਹੇ ਨੇ ਵੀ ਮੈਂ ਤਾਂ ਆਪਣੀ ਨਾਮਜ਼ਦਗੀ ਭਰੂੰਗੀ, ਮੈਂ ਚੋਣ ਲੜਨੀ ਹੈ।
ਹਾਂਜੀ, ਹਾਂ, ਹਰ ਇੱਕ ਜਿਹੜਾ ਮੈਂ ਤੁਹਾਨੂੰ ਨਹੀਂ ਚਰਨ ਚਰਨ ਕਮਲ ਜੀ, ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ, ਮਤਲਬ ਹਰ ਕੋਈ ਉਹਨਾਂ ਦਾ ਇਹ ਡੈਮੋਕ੍ਰੈਟਿਕ ਹੱਕ ਹੈਗਾ ਇਹ ਕਹਿਣਾ ਕਿ ਮੈਂ ਡੰਕੇ ਦੀ ਚੋਟ ਤੇ ਚੋਣ ਲੜੂੰਗੀ।
ਜੀ ਜੀ
ਲੜ ਸਕਦੇ ਆ, ਲੜਨ ਬਿਲਕੁਲ।
ਜੀ
ਤੇ ਅਸੀਂ ਕੋਈ ਇਹ ਨਹੀਂ ਕਹਿ ਕਹਿ ਰਹੇ ਕਿ ਉਹ ਚੋਣ ਨਾ ਲੜਨ, ਬਸ ਅਸੀਂ ਤੇ ਇਹ ਕਹਿ ਰਹੇ ਹਾਂ ਕਿ ਪੰਜਾਬ ਸਰਕਾਰ ਨੇ ਉਹਨਾਂ ਦਾ ਜਿਹੜਾ ਅਸਤੀਫਾ ਮਨਜ਼ੂਰ ਨਹੀਂ ਕੀਤਾ, ਤਾਂ ਕੀ ਇੱਕ ਜਿਹਦਾ ਅਸਤੀਫਾ ਮਨਜ਼ੂਰ ਨਹੀਂ ਹੋਇਆ ਉਹ ਇਲੈਕਸ਼ਨ ਲੜ ਸਕਦਾ ਜਾਂ ਨਹੀਂ ਲੈ ਸਕਦਾ, ਇਹ ਇਲੈਕਸ਼ਨ ਕਮਿਸ਼ਨ ਦੇਖੇਗਾ, ਇਹ ਸਾਡਾ ਕੰਮ ਨਹੀਂ ਹੈਗਾ।
ਨਹੀਂ ਲੜ ਸਕਦੇ ਇਹ ਇਲੈਕਸ਼ਨ। ਜੀ ਜੀ। ਤੇ ਸਰ ਉਹਨਾਂ ਨੇ ਜਿਹੜਾ ਪਰਸਨਲ ਹਵਾਲਾ ਦਿੱਤਾ ਸੀਗਾ, ਉਹਨਾਂ ਨੇ ਇਹ ਗੱਲ ਆਖੀ ਸੀ ਵੀ ਮੇਰੇ ਇਕਿਆਸੀ ਸਾਲ ਦੀ ਮਦਰ ਨੇ ਤੇ ਉਹਨਾਂ ਦੀ ਟੇਕ ਕੇਅਰ ਦੇ ਲਈ, ਉਹਨਾਂ ਦੀ ਸਿਹਤ ਹੈ ਜਿਹੜੀ ਉਹ ਖਰਾਬ ਰਹਿੰਦੀ ਹੈ ਤੇ ਮੈਂ ਉਹਨਾਂ ਦੀ ਸੇਵਾ ਕਰਨੀ ਚਾਹੁੰਦੀ ਹੈ। ਇਹ ਜਿਹੜਾ ਕਹਿ ਲਓ ਵੀ ਫਸਟ ਮੋਸਟ ਇੰਪੋਰਟੈਂਟ ਰੀਜ਼ਨ ਹੈ ਜਿਹੜਾ ਉਹ ਉਹਨਾਂ ਨੇ ਇਹ ਦਿੱਤਾ ਸੀਗਾ, ਤੇ ਪਰ ਉਹ ਲੜ ਚੋਣ ਰਹੇ ਨੇ, ਚੋਣ ਪ੍ਰਚਾਰ ਕਰ ਰਹੇ ਨੇ। ਸੋ ਇਹ ਥੋੜ੍ਹਾ ਬਹੁਤਾ ਇਹ ਮਤਲਬ ਉਹ ਨਹੀਂ ਹੈਗਾ ਵੀ ਲੋਕਾਂ ਨੂੰ ਕਨਫਿਊਜ਼ਨ ਦੀ ਸਥਿਤੀ 'ਚ ਪਾਉਣਾ।
ਨਹੀਂ, ਦੇਖੋ, ਅਗਲੇ ਦੀ ਕਿਸੇ ਜਿਹੜੀ ਉਹਨਾਂ ਨੇ ਪਰਸਨਲ ਕੀ ਉਸ ਦੇ ਵਿੱਚ ਮੈਂਸ਼ਨ ਕੀਤਾ, ਮੈਂ ਉਸ ਦੇ ਉੱਤੇ ਜਿਹੜਾ ਹੈਗਾ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ। ਬਸ ਮੈਂ ਇਹੀ ਕਮੈਂਟ ਕਰਨਾ ਚਾਹੁੰਦਾ ਕਿ ਜੇ ਰੂਲਸ ਐਂਡ ਰੈਗੂਲੇਸ਼ਨ ਦੇ ਮੁਤਾਬਕ ਜੇਕਰ ਉਹਨਾਂ ਨੇ ਉਹਨਾਂ ਦਾ ਅਸਤੀਫਾ ਨਹੀਂ ਮਨਜ਼ੂਰ ਹੋਇਆ, ਇਹ ਇਲੈਕਸ਼ਨ ਕਮਿਸ਼ਨ ਨੇ ਦੇਖਣਾ ਕਿ ਉਹ ਇਲੈਕਸ਼ਨ ਦੇ ਲੜਨ ਦੇ ਯੋਗ ਹੈਗੇ ਜਾਂ ਨਹੀਂ ਹੈਗੇ।
ਜੀ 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 ਬਹੁਤ ਬਹੁਤ ਧੰਨਵਾਦ ਸਰ। ਸੋ ਇਹ ਸੀਗੇ ਨੀਲ ਗਰਗ ਜੀ ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ। ਸੋ ਉਹਨਾਂ ਨੇ ਵੀ ਸਾਫ਼ ਸ਼ਬਦਾਂ 'ਚ ਇਹ ਗੱਲ ਆਖੀ ਹੈ ਵੀ ਇਹ ਹੁਣ ਇਲੈਕਸ਼ਨ ਕਮਿਸ਼ਨ ਦੇਖੂਗਾ ਉਹਦੀ ਕਾਰਵਾਈ, ਉਹ ਕੀ ਕਰਦੇ ਨੇ, ਉਹ ਚੋਣ ਮੈਦਾਨ 'ਚ ਨਿੱਤਰ ਸਕਦੇ ਨੇ ਕਿ ਨਹੀਂ ਨਿੱਤਰ ਸਕਦੇ, ਨਾਮਜ਼ਦਗੀ ਭਰ ਸਕਦੇ ਨੇ ਨਹੀਂ ਭਰ ਸਕਦੇ, ਪਰ ਡੈਮੋਕ੍ਰੇਸੀ ਦੇ ਹਿਸਾਬ ਨਾਲ ਡੈਮੋਕ੍ਰੈਟਿਕ ਰਾਈਟ ਆ ਉਹਨਾਂ ਦਾ ਚੋ ਚੋਣ ਲੜਨਾ, ਤੇ ਇਹ ਵੀ ਕਹਿਣਾ ਵੀ ਹਾਂ ਮੈਂ ਡੰਕੇ ਦੀ ਚੋਟ ਤੇ ਚੋਣ ਲੜਨੀ ਹੈ, ਤਾਂ ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ। ਪਰ ਐਜ਼ ਏ ਆਈਏਐਸ ਆਫੀਸਰ ਹੋਣ ਦੇ ਨਾਤੇ ਕੁਝ ਰੂਲਸ ਨੇ, ਟਰਮਸ ਐਂਡ ਕੰਡੀਸ਼ਨਸ ਨੇ ਜਿਨ੍ਹਾਂ ਨੂੰ ਉਹਨਾਂ ਨੂੰ ਫੋਲੋ ਕਰਨਾ ਪੈਣਾ, ਪਰ ਉਹ ਜੇ ਉਹਨਾਂ ਨੇ ਕੋਈ ਵਾਇਲੇਸ਼ਨ ਕੀਤੀ ਹੋਊਗੀ ਤਾਂ ਉਹਦਾ ਖਾਮਿਆਜ਼ਾ Parampal Kaur ਸਿੱਧੂ ਨੂੰ ਭਰਨਾ ਪੈ ਸਕਦਾ। ਸੋ ਪੰਜਾਬ ਦੀ ਸਿਆਸਤ ਦੇ ਵਿੱਚ ਇਸ ਸਮੇਂ ਦੀ ਵੱਡੀ ਖਬਰ Parampal Kaur ਸਿੱਧੂ ਦੇ ਨਾਮ ਦੀ ਹੈ, ਜੋ ਕਿ ਜਿਨ੍ਹਾਂ ਦਾ ਅਸਤੀਫਾ ਹਾਲੇ ਤੱਕ ਪੰਜਾਬ ਸਰਕਾਰ ਨੇ ਨਾ ਮਨਜ਼ੂਰ ਕੀਤਾ ਹੋਇਆ, ਪਰ ਕੇਂਦਰ ਸਰਕਾਰ ਦਾ ਹਵਾਲਾ ਦੇ ਕੇ Parampal Kaur ਸਿੱਧੂ ਨੇ ਇਹ ਗੱਲ ਆਖੀ ਹੈ ਵੀ ਮੇਰਾ ਕੇਂਦਰ ਸਰਕਾਰ ਨੇ ਜਿਹੜਾ ਅਸਤੀਫਾ ਉਹ ਮਨਜ਼ੂਰ ਕਰ ਲਿਆ ਤੇ ਮੈਂ ਚੋਣ ਮੈਦਾਨ ਦੇ ਵਿੱਚ ਨਿਤਰੂੰਗੀ, ਪੰਜਾਬ ਸਰਕਾਰ ਨੇ ਜੋ ਕਰ